ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਫਤਿਹਗੜ੍ਹ ਸਾਹਿਬ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਸ਼ਹੀਦੀ ਅਸਥਾਨ ਹੈ। 11 ਪੋਹ 1704 ਈਸਵੀ ਨੂੰ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਇੱਥੇ ਲਿਆਂਦਾ ਗਿਆ, ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। 2 ਦਿਨ ਸੂਬੇ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਵਜ਼ੀਰ ਖਾਨ ਨੇ ਬੜੇ ਤਰਲੇ ਮਿੰਨਤਾਂ ਕੀਤੀਆਂ, ਡਰਾਵੇ ਦਿੱਤੇ, ਬੜੇ ਲਾਲਚ ਦਿੱਤੇ, ਇੱਥੋਂ ਤੱਕ ਕਿਹਾ ਇਸਲਾਮ ਨੂੰ ਕਬੂਲ ਕਰੋ, ਤੁਹਾਨੂੰ ਹੂਰਾਂ ਮਿਲਣਗੀਆਂ, ਰਾਜ ਭਾਗ ਮਿਲਣਗੇ। ਤੇ ਬਾਬੇ ਕਿਆਂ ਦਾ ਉੱਤਰ ਸੀ ਕਿ ਇਹ ਲਿਖ ਕੇ ਦੇ ਦੇ ਸਾਨੂੰ ਕਿ ਮੌਤ ਨਹੀਂ ਕਦੇ ਆਵੇਗੀ। ਵਜ਼ੀਰ ਖਾਂ ਕਹਿੰਦਾ ਮੌਤ ਤਾਂ ਫਿਰ ਵੀ ਆਵੇਗੀ। ਸਾਹਿਬਜ਼ਾਦੇ ਕਹਿਣ ਲੱਗੇ ਜੇ 70 ਸਾਲ ਅੰਨ ਗੰਦਿਆਂ ਕਰਕੇ ਮਰਨਾ ਹੈ ਤਾਂ 7 ਸਾਲ ਦੀ ਉਮਰ ਦੇ ਵਿੱਚ ਅਣਖ ਨਾਲ ਮਰਨ ਨੂੰ ਅਸੀਂ ਪਹਿਲ ਦੇਵਾਂਗੇ। 70 ਸਾਲ ਦੀ ਬੁਜ਼ਦਿਲੀ ਦੀ ਜ਼ਿੰਦਗੀ ਜਿਉਣ ਨਾਲੋਂ ਅਸੀਂ ਮਰਨ ਨੂੰ ਪਹਿਲ ਦਿਆਂਗੇ। ਦਰਸ਼ਨ ਕਰੋ ਇਸ ਗੁਰਦੁਆਰਾ ਸਾਹਿਬ ਦੇ ਤੇ ਨਾਲ ਦੀ ਨਾਲ ਆਪਾਂ ਇਤਿਹਾਸ ਦੇ ਬਾਰੇ ਵੀ ਜਾਣਦੇ ਹਾਂ। ਬਹੁਤ ਕੁਝ ਕਿਹਾ, ਅਖੀਰ ਵਿੱਚ ਫੈਸਲਾ ਕੀਤਾ ਗਿਆ ਕਿ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤਾ ਜਾਵੇ। ਉੱਥੇ ਪਹਿਲੇ ਦਿਨ ਹੀ ਬੇਹੋਸ਼ ਹੋਏ। ਨੀਹਾਂ ਦੇ ਵਿੱਚ ਚਿਣਨਾ ਹੀ ਸ਼ਹਾਦਤ ਸੀ। ਬੜੇ ਲਾਲਚ ਡਰਾਵੇ ਦਿੱਤੇ ਗਏ ਕਿ ਤੁਹਾਡੇ ਭਰਾਵਾਂ ਨੂੰ, ਤੁਹਾਡੇ ਪਿਤਾ ਨੂੰ ਮੈਂ ਮਾਰ ਦਿੱਤਾ, ਵਜ਼ੀਰ ਖਾਂ ਕਹਿੰਦਾ। ਬਾਬਾ ਫਤਿਹ ਸਿੰਘ ਕਹਿੰਦੇ ਇੱਕ ਸਵਾਲ ਨਹੀਂ ਪੈਦਾ ਹੁੰਦਾ ਕਿ ਤੂੰ ਸਾਡੇ ਭਰਾਵਾਂ ਦਾ ਤੇ ਸਾਡੇ ਪਿਤਾ ਦਾ ਸਾਹਮਣਾ ਕਰ ਗਿਆ ਹੋਵੇਂ। ਉਹ ਮਰੇ ਨਹੀਂ, ਉਹ ਸ਼ਹੀਦ ਹੋਏ ਨੇ। ਮਲੇਰਕੋਟਲੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਕਿ ਵਜ਼ੀਰ ਖਾਂ, ਇਹਨਾਂ ਬੱਚਿਆਂ ਨੂੰ, ਮਾਸੂਮਾਂ ਨੂੰ ਮਾਰਨਾ ਅੱਤ ਦਾ ਪਾਪ ਹੋਵੇਗਾ। ਸੁੱਚਾ ਨੰਦ ਕਹਿੰਦਾ, ਵਜ਼ੀਰ ਖਾਂ, ਇਹਦੀਆਂ ਗੱਲਾਂ ਦੇ ਵਿੱਚ ਨਾ ਆਵੋ। ਸਾਹਿਬਜ਼ਾਦਿਆਂ ਨੂੰ ਫਤਵਾ ਦਿੱਤਾ ਗਿਆ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿਓ। ਕਚਹਿਰੀ ਵਿੱਚ ਅੱਜ ਫਿਰ ਕਾਜੀ ਆਇਆ, ਜਲਾਦ ਆਏ। ਸਮਾਣੇ ਦੇ ਦੋ ਜਲਾਦ ਸੀ। ਇਹਨਾਂ ਦਾ ਕਚਹਿਰੀ ਦੇ ਵਿੱਚ ਕੋਈ ਕੇਸ ਚੱਲਦਾ ਪਿਆ ਸੀ। ਇਹ ਜਲਾਦ ਤਿਆਰ ਹੋਏ ਕਿ ਅਸੀਂ ਇਹਨਾਂ ਬੱਚਿਆਂ ਨੂੰ ਕੋਹ ਕੇ ਸ਼ਹੀਦ ਕਰਾਂਗੇ, ਕਿਉਂਕਿ ਪਹਿਲਾਂ ਕੋਈ ਬੱਚਿਆਂ ਨੂੰ ਸ਼ਹੀਦ ਕਰਨ ਦੇ ਲਈ ਤਿਆਰ ਨਹੀਂ ਸੀ, ਨੀਹਾਂ ਦੇ ਵਿੱਚ ਚਿਣਨ ਦੇ ਲਈ। ਇਹ ਸਮਾਣੇ ਦੇ ਜਲਾਦਾਂ ਨੇ ਕਿਹਾ ਕਿ ਸਾਡੇ ਕੇਸ ਨੂੰ ਖਾਰਜ ਕਰ ਦਿਓ, ਹਕੂਮਤ ਮਾਈ ਬਾਪ, ਅਸੀਂ ਇਹਨਾਂ ਬੱਚਿਆਂ ਨੂੰ ਸ਼ਹੀਦ ਕਰਾਂਗੇ। ਕਾਜੀ ਆਇਆ, ਵਜ਼ੀਰ ਖਾਂ ਆਇਆ, ਜਲਾਦ ਆਏ, ਇੱਟਾਂ ਦਾ ਪ੍ਰਬੰਧ ਕੀਤਾ ਗਿਆ। ਲੋਕ ਰੋਂਦੇ ਪਏ ਨੇ, ਹਵਾਵਾਂ ਵੈਣ ਪਾਉਂਦੀਆਂ ਨੇ। ਦੋਨਾਂ ਨੂੰ ਨੀਹਾਂ ਵਿੱਚ ਖੜ੍ਹਿਆਂ ਕਰਨ ਲੱਗੇ ਨੇ। ਬਾਬਾ ਫਤਿਹ ਸਿੰਘ ਜੀ ਥੋੜ੍ਹੇ ਜਿਹੇ ਕੱਦ ਕਰਕੇ ਛੋਟੇ ਨੇ। ਜਦੋਂ ਗੋਡੇ ਤੱਕ ਨੀਂਹ ਗਈ, ਕਿਹਾ ਰੁਕੋ, ਕਹਿਣ ਲੱਗੇ ਕਿ ਅੱਜ ਵੀ ਸੁਣ ਲਓ, ਨਹੀਂ ਤਾਂ ਮਿਟ ਜਾਵੋਗੇ। ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਵਜ਼ੀਰ ਖਾਂ ਨੂੰ ਕਹਿਣ ਲੱਗੇ, सच को मिटाओगे तो मिटोगे जहान से, डरता नहीं अकाल किसी शहंशाह की शान से। उपदेश अपना सुन लो जरा दिल के कान से, कह रहे हैं हम तुमको खुदा की जुबान से। ਪਰ ਉਹਨਾਂ ਪੱਥਰਾਂ ਦੇ ਉੱਪਰ ਕੀ ਅਸਰ ਸੀ? ਨੀਹਾਂ ਉੱਚੀਆਂ ਹੋਈਆਂ, ਗੁਰੂ ਕੇ ਲਾਲਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਸ਼ਬਦ ਕਿਆ ਕਹਿਣ ਲੱਗੇ, ਸੂਬੇ ਗੱਲ ਧਿਆਨ ਵਿੱਚ ਰੱਖੀਂ, ਜਿੱਥੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਨੂੰ ਨੀਹਾਂ ਵਿੱਚ ਚੁਣਨ ਲੱਗਿਆ ਹੈ, ਗੁਰੂ ਤੇਗ ਬਹਾਦਰ ਦੇ ਪੋਤਿਆਂ ਨੂੰ ਨੀਹਾਂ ਵਿੱਚ ਚੁਣਨ ਲੱਗਿਆ ਹੈ, ਜਿੱਥੇ ਅੱਜ ਗੁਰੂ ਗੋਬਿੰਦ ਸਿੰਘ ਦੇ ਪੁੱਤ ਚੁਣੇ ਜਾਣੇ ਨੇ, ਸੂਬੇ ਧਿਆਨ ਵਿੱਚ ਰੱਖੀਂ, ਕੁਝ ਕੁ ਸਮਾਂ ਪੈਣਾ ਹੈ, ਇੱਥੇ ਹੀ ਗੁਰੂ ਕੇ ਖਾਲਸੇ ਨੇ ਆ ਕੇ ਆਪਣੇ ਪੰਥ ਦੇ ਕੇਸਰੀ ਨਿਸ਼ਾਨ ਇੱਥੇ ਹੀ ਝੁਲਾਉਣੇ ਨੇ। ਦਰਸ਼ਨ ਕਰੋ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਸ਼ਹੀਦੀ ਸਥਾਨ ਹੈ। ਜਦੋਂ ਗੁਰੂ ਕੇ ਲਾਲ ਬੇਹੋਸ਼ ਹੋ ਕੇ ਡਿੱਗੇ ਇਹਨਾਂ ਨੀਹਾਂ ਦੇ ਕੋਲ, ਉਸ ਵੇਲੇ ਦੋਨੋਂ ਜਲਾਦਾਂ ਨੇ ਹੋਸ਼ ਵਿੱਚ ਆਏ ਬੱਚੇ ਗੁਰੂ ਪਾਤਸ਼ਾਹ ਜੀ ਪੁੱਤਰਾਂ ਨੂੰ ਬਾਹਾਂ ਤੋਂ ਫੜ ਕੇ, ਲੱਤਾਂ ਫੜ ਕੇ ਉਹਨਾਂ ਦੇ ਗਲੇ ਦੇ ਉੱਪਰ ਤਿੱਖੀ ਤੇਜ਼ ਧਾਰ ਕਟਾਰ ਦਾ ਵਰ ਕੀਤਾ। ਦੋਨਾਂ ਬੱਚਿਆਂ ਨੂੰ ਤੜਫਦਿਆਂ ਸ਼ਹੀਦ ਕਰ ਦਿੱਤਾ। ਤੇ ਜਦੋਂ ਮਾਤਾ ਨੂੰ ਪਤਾ ਲੱਗਿਆ ਸ਼ਹੀਦੀ ਬਾਰੇ, ਤਾਂ ਮਾਤਾ ਜੀ ਸ਼ਹੀਦ ਹੋ ਗਏ। ਦਰਸ਼ਨ ਕਰੋ ਇਸ ਪਾਵਨ ਸਥਾਨ ਦੇ। ਤੇ ਇਹ ਮਹੀਨਾ ਸਾਹਿਬਜ਼ਾਦਿਆਂ ਦਾ, ਗੁਰੂ ਪਾਤਸ਼ਾਹ ਜੀ ਦੇ ਸਰਬੰਸ ਦੇ ਵਾਰਨ ਦਾ ਮਹੀਨਾ ਹੈ। ਦਰਸ਼ਨ ਕਰੋ, ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਗੁਰੂ ਪਾਤਸ਼ਾਹ ਜੀ ਦੇ ਬਾਣੀ ਦਾ ਅਭਿਆਸ ਕਰੋ, ਨਾਮ ਸਿਮਰਨ ਕਰੋ ਤੇ ਉਹਨਾਂ ਬੱਚਿਆਂ ਨੂੰ ਚੇਤੇ ਕਰੋ ਤੇ ਇਤਿਹਾਸ ਦੇ ਬਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓ। ਦਰਸ਼ਨ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਪਾਵਨ ਸਥਾਨ ਦੇ ਹਰ ਇੱਕ ਨੂੰ ਦਰਸ਼ਨ ਹੋਣ ਅਤੇ ਇਤਿਹਾਸ ਦੇ ਬਾਰੇ ਪਤਾ ਲੱਗ ਸਕੇ।
ਦਰਸ਼ਨ ਕਰੋ ਜੀ ਗੁਰਦੁਆਰਾ ਸ੍ਰੀ ਜੋਤੀ ਸਰੂਪ ਫਤਿਹਗੜ੍ਹ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।